ਐਡਾ ਵੱਡਾ ਘਾਟਾ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਪੰਜਾਬ ਨੂੰ ਵੀ ਪਿਆ ਹੈ ਕਿ ਕਲਾਕਾਰ, ਉਹ ਵੀ ਕਲਾਸੀਕਲ ਦੀ ਮੌਤ ਹੋਈ ਨਹੀਂ। ਤੁਹਾਡਾ ਬੇਟਾ ਕਦੋਂ ਬਾਹਰ ਗਿਆ ਸੀਗਾ, ਕਿੰਨੇ ਸਾਲ?
ਉਹਨੂੰ ਸਾਲ ਤਾਂ ਸੱਤ ਅੱਠ ਸਾਲ ਹੋ ਗਏ ਗਏ ਨੂੰ।
ਤੇ ਹਾਂ, ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਗਈ ਅਚਾਨਕ?
ਸਾਨੂੰ ਕੱਲ੍ਹ ਪਤਾ ਲੱਗਾ ਗਿਆਰਾਂ ਕੁ ਵਜੇ ਪਤਾ ਲੱਗਾ ਕਿ ਉਹ ਬਸ ਉਹਦੀ ਖਤਮ ਹੋ ਗਿਆ, ਉਹ ਪੂਰਾ ਹੋ ਗਿਆ।
ਕਿਸ ਤਰ੍ਹਾਂ ਫੋਨ ਫੋਨ ਆਇਆ ਸੀ?
ਹਾਂਜੀ, ਫੋਨ ਆਇਆ ਸੀ। ਸਾਡੇ ਜੇਠ ਦਾ ਮੁੰਡਾ ਸੀ, ਉਹਦੇ ਕੋਲ ਟਰਾਲਾ ਚਲਾਉਂਦਾ, ਉਹਨਾਂ ਨੂੰ ਮਿਲਣ ਗਿਆ ਸੀ, ਉਹ ਸੀ ਕੋਲ ਉਹਦੇ ਗਏ ਅਤੇ ਗਿਆਰਾਂ ਕੁ ਵਜੇ ਫੋਨ ਆਇਆ ਬਸ।
ਤੇ ਬੇਟੇ ਦੇ ਪਰਿਵਾਰ ਉੱਥੇ ਰਹਿ ਰਿਹਾ ਨਾਲ?
ਪਰਿਵਾਰ ਹਾਂਜੀ, ਸਾਲ ਹੋ ਗਿਆ, ਦੋ ਕੁ ਦਿਨ ਹੋਏ, ਸਾਲ ਹੋਇਆ ਗਿਆ ਨੂੰ ਉੱਥੇ। ਬੇਟਾ ਉਹਦਾ ਅਤੇ ਉਹਦੀ ਜਨਾਨੀ ਦੋਵੇਂ ਵਾਈਫ ਦੋਹੀਂ ਇਕੱਠੇ ਉੱਥੇ ਗਏ ਆ। ਸਾਲ ਹੋ ਗਿਆ ਉਹਨਾਂ ਨੂੰ ਗਿਆ ਨੂੰ।
ਤੇ ਤੁਹਾਡੀ ਆਪਣੇ ਆਖਰੀ ਵਾਰ ਆਪਣੇ ਪੁੱਤ ਨਾਲ ਗੱਲ ਕਦੋਂ ਹੋਈ ਸੀਗੀ, ਕਿਸ ਤਰ੍ਹਾਂ?
ਉਹਨੂੰ ਚਿਰ ਹੋ ਗਿਆ ਗੱਲ ਹੋਈ ਨੂੰ, ਭਰਾਵਾਂ ਨਾਲ ਕੀਤੀ, ਮੇਰੇ ਨਾਲ ਨਹੀਂ ਗੱਲ ਹੋਈ। ਇਸੇ ਗੱਲ ਦਾ ਤਾਂ ਮੈਨੂੰ ਰੋਣ ਆ। ਮੇਰੇ ਨਾਲ ਗੱਲ ਨਹੀਂ ਹੋਈ, ਮੇਰੇ ਵੀਡੀਓ 'ਤੇ ਮੈਂ ਆਪਣੇ ਪੁੱਤ ਦਾ ਚਿਹਰਾ ਵੀ ਨਹੀਂ ਦੇਖ ਸਕੀ।
ਭਾਜੀ, ਅਮਰਦੀਪ ਸਿੰਘ ਅ, ਤੁਹਾਡਾ ਬ੍ਰਦਰ ਜਿਹੜਾ Amrica ਸੀਗਾ, ਕੀ
ਹਾਂਜੀ, ਮੇਰੇ ਤੋਂ ਵੱਡੇ ਬ੍ਰਦਰ ਸੀਗੇ, ਮੇਰੇ ਤੋਂ ਇੱਕ ਸਾਲ ਵੱਡੇ ਸੀਗੇ ਉਹ।
ਅ, ਕਿਸ ਤਰ੍ਹਾਂ ਉਹਨਾਂ ਸਫ਼ਰ ਹੋਇਆ ਸੀ ਉਹਨਾਂ ਦਾ ਸ਼ੁਰੂ ਔਰ ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ?
ਇਹ ਬਚਪਨ ਤੋਂ ਸੰਗੀਤ ਦੇ ਨਾਲ ਬਹੁਤ ਜੁੜੇ ਸੀਗੇ ਪਹਿਲਾਂ ਅਤੇ ਇੰਡੀਅਨ ਕਲਾਸੀਕਲ ਮਿਊਜ਼ਿਕ ਵਿੱਚੋਂ ਬਹੁਤ ਜ਼ਿਆਦਾ ਇਹ ਕਰਦੇ ਸੀਗੇ। ਬਹੁਤ ਪ੍ਰਾਈਜ਼ ਜਿੱਤੇ ਨੇ। ਸ਼੍ਰੀ ਬਾਬਾ ਹਰਵੱਲਭ ਵਿੱਚੋਂ ਸੀਨੀਅਰ ਕੈਟਾਗਰੀ 'ਚੋਂ ਫਸਟ ਪ੍ਰਾਈਜ਼ ਜਿੱਤਿਆ, ਜੂਨੀਅਰ 'ਚੋਂ ਸੈਕਿੰਡ ਜਿੱਤਿਆ ਇਹਨਾਂ ਨੇ। ਦੇਸ਼ ਵਿਦੇਸ਼ ਘੁੰਮੇ, ਸਿੰਗਾਪੁਰ, ਬੈਂਕਾਕ, ਮਲੇਸ਼ੀਆ, ਸੰਗੀਤ ਦਾ ਉੱਥੇ ਜਾ ਕੇ ਪ੍ਰਦਰਸ਼ਨ ਕੀਤਾ, ਗੁਰਮਤਿ ਸੰਗੀਤ ਦਾ ਵੀ ਪ੍ਰਦਰਸ਼ਨ ਕੀਤਾ ਸਾਰਾ ਜਾ ਕੇ। ਅਤੇ
ਕਿੰਨੇ ਸਾਲ ਤੋਂ Amrica 'ਚ ਰਹਿ ਰਹੇ ਸੀ ਉਹ?
ਪਿਛਲੇ ਸੱਤ ਸਾਲ ਤੋਂ Amrica ਦੇ ਵਿੱਚ ਰਹਿ ਸੀ ਰਹਿ ਰਹੇ ਸੀ ਉੱਥੇ।
ਕਿਹੜੇ ਕਿਹੜੇ ਸ਼ਹਿਰ 'ਚ?
ਇਹ ਐਰੀਜ਼ੋਨਾ ਫਿਨਿਕਸ ਵਿੱਚ ਸੀਗੇ। ਪਹਿਲਾਂ ਨਿਊਯਾਰਕ ਰਹੇ ਚਾਰ ਸਾਲ, ਉਸ ਤੋਂ ਬਾਅਦ ਫਿਰ ਐਰੀਜ਼ੋਨਾ ਫਿਨਿਕਸ ਵਿੱਚ ਆ ਗਏ ਸੀ। ਉੱਥੇ ਗੁਰੂ ਘਰ ਦੇ ਵਿੱਚ ਸੰਗੀਤ ਦੀ ਵਿੱਦਿਆ ਬੱਚਿਆਂ ਨੂੰ ਤਾਲੀਮ ਦਿੰਦੇ ਸੀਗੇ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਬ੍ਰਦਰ ਦੀ ਇਸ ਤਰ੍ਹਾਂ ਮੌਤ ਹੋ ਗਈ ਹੈ?
ਕੋਈ ਪਤਾ ਨਹੀਂ ਸੀਗਾ ਜੀ
ਕਿੱਦਾਂ ਪਤਾ ਲੱਗਾ ਸੀ ਤੁਹਾਨੂੰ?
ਸਾਨੂੰ। ਸਾਡੇ ਉੱਥੇ ਬ੍ਰਦਰ, ਸਾਡੇ ਰਿਸ਼ਤੇਦਾਰ ਸੀਗੇ, ਉੱਥੇ ਪਹੁੰਚੇ ਸੀ। ਉਹ ਕੁਦਰਤੀ ਹਾਦਸਾ ਮਖੌਲ ਕਰਦੇ ਕਰਦੇ ਯਕਦਮ ਇੱਕ ਸਾਇਲੈਂਟ ਅਟੈਕ ਹੋਇਆ ਉੱਥੇ। ਐਂਬੂਲੈਂਸ ਆਈ ਉੱਥੇ, ਗੁਰੂ ਘਰ ਦੀ ਕਮੇਟੀ ਸੱਦੀ ਗਈ, ਹਸਪਤਾਲ ਲੈ ਕੇ ਗਏ ਉਹਨਾਂ ਨੂੰ। ਫਿਰ ਉਹ ਕਹਿੰਦੇ ਸਾਇਲੈਂਟ ਅਟੈਕ, ਸਿਰਫ ਵੀਹ ਪੱਚੀ ਮਿੰਟ ਦੀ ਖੇਡ ਹੋਈ। ਨਾ ਬਿਮਾਰ ਸੀ, ਨਾ ਕੋਈ ਸ਼ੂਗਰ, ਕੋਈ ਪ੍ਰੋਬਲਮ ਕੋਈ ਨਹੀਂ ਸੀ ਇਹਨਾਂ ਨੂੰ। ਸਾਇਲੈਂਟ ਅਟੈਕ ਉਹਨਾਂ ਨੂੰ ਹੋਇਆ ਜੀ।
ਤੇ ਉਹਦੇ ਸੰਸਕਾਰ ਦਾ ਭਾਜੀ ਉਹਨਾਂ ਦੇ ਕਿਸ ਤਰ੍ਹਾਂ?
ਸੰਸਕਾਰ ਇੱਦਾਂ ਸੀ ਭਾਈ ਸਾਹਿਬ ਜੀ, ਸਾਡਾ ਛੋਟਾ ਭਾਈ ਸਾਹਿਬ ਜਿਹੜਾ ਉਹ ਨਿਊਯਾਰਕ ਤੋਂ ਹੁਣੀ ਆਇਆ ਇੱਥੇ ਦੋ ਮਹੀਨੇ ਅਤੇ ਦਸ ਪੰਦਰਾਂ ਦਿਨ ਰਹਿਣਾ ਸੀ ਇੱਥੇ ਉਹਨੇ। ਫਿਰ ਸਡਨਲੀ ਜਿੱਦਾਂ ਡੈਥ ਹੋਈ ਉਹਨਾਂ ਦੀ, ਫਿਰ ਸਾਨੂੰ ਉੱਥੇ ਭੇਜਣਾ ਪਿਆ। ਉੱਥੇ ਗੁਰੂ ਘਰ ਦੀ ਕਮੇਟੀ ਕਹਿੰਦੀ ਵੀ ਤੁਸੀਂ ਆਪਣੇ ਪਰਿਵਾਰ ਵਿੱਚੋਂ ਭੇਜੋ ਕਿਸੇ ਨੂੰ, ਫਿਰ ਅਸੀਂ ਡਿਸੀਜ਼ਨ ਲੈਂਦੇ ਵੀ ਅਸੀਂ ਫਿਊਨਰਲ ਕਦੋਂ ਕਰੀਏ ਉਹਨਾਂ ਦਾ। ਅਤੇ ਅੱਜ ਛੋਟੇ ਭਰਾ ਰਣਵੀਰ ਸਿੰਘ ਨੂੰ ਉੱਥੇ ਭੇਜ ਦਿੱਤਾ ਹੈ। ਪਰਸੋਂ ਚੌਥ ਨੂੰ ਪਤਾ ਲੱਗੇਗਾ ਵੀ ਅਗਲਾ ਡਿਸੀਜ਼ਨ ਕੀ ਹੈਗਾ ਉਹਨਾਂ ਦਾ।
ਤੁਹਾਡੇ ਬ੍ਰਦਰ ਨੇ ਜਿਹੜੇ ਇਨਾਮ ਜਿੱਤੇ ਹੋਏ ਆ, ਇਹ ਦੱਸਿਓ, ਇਹਦੇ ਬਾਰੇ ਜਾਣਕਾਰੀ ਦਿਓ, ਕਿੱਥੋਂ ਕਿੱਥੋਂ ਲਏ ਸੀ? ਔਰ
ਇਹ ਜੀ ਪੂਰੇ ਵਰਲਡ ਦੀ ਸਭ ਤੋਂ ਵੱਡੀ ਸਟੇਜ ਹੈ ਜੀ, ਸ਼੍ਰੀ ਬਾਬਾ ਹਰਵੱਲਭ ਸੰਗੀਤ ਸੰਮੇਲਨ।
ਹੂੰ
ਇਹ ਬਹੁਤ ਕਾਫੀ ਦੇਰ ਤੋਂ, ਡੇਢ ਸੌ ਸਾਲ ਤੋਂ ਚੱਲ ਰਿਹਾ, ਚੱਲਦਾ ਆ ਰਿਹਾ।
ਉੱਥੋਂ ਇਹਨਾਂ ਨੇ ਫਸਟ ਪ੍ਰਾਈਜ਼ ਸੀਨੀਅਰ ਕੈਟਾਗਰੀ 'ਚੋਂ ਇਹ ਜਿੱਤਿਆ ਸੀਗਾ ਅਤੇ ਇਹ ਜੂਨੀਅਰ ਕੈਟਾਗਰੀ 'ਚੋਂ ਇਹ ਜਿੱਤਿਆ ਸੀਗਾ ਉਹਨਾਂ ਨੇ। ਅਤੇ ਹੋਰ ਵੀ ਬਹੁਤ ਸਨਮਾਨ ਇੱਦਾਂ ਦੇ ਪਏ ਜਿਹੜੇ ਪਤਾ ਹੀ ਨਹੀਂ, ਉੱਲੀ ਲੱਗ ਗਈ ਹੈ, ਬਹੁਤ ਪਤਾ ਨਹੀਂ ਲੱਗਾ ਕਿੱਥੇ ਕਿੱਥੇ, ਬਹੁਤ ਜ਼ਿਆਦਾ ਹਰ ਦੇਸ਼ 'ਚੋਂ ਸਨਮਾਨ ਮਿਲਿਆ।
ਲੱਗਦਾ ਕਿ ਇੱਕ ਕਲਾ ਕਲਾਕਾਰ ਇੱਕ ਬੜਾ ਵੱਡਾ ਸ- ਅਸੀਂ ਕਹਿ ਸਕਦੇ ਕਿ ਸਾਡੇ ਪੰਜਾਬ ਨੂੰ ਇੱਕ ਕਲਾਸੀਕਲ ragi ਜਿਹਨਾਂ ਉਹਨਾਂ ਦੀ ਡੈਥ ਹੋ ਗਈ ਹੈ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਸੱਠ।
ਔਰ
ਜੀ, ਮੈਂ ਕਹਿਣਾ ਚਾਹੁੰਦਾ ਕਿ ਸਾਡੇ ਪੰਥ ਨੂੰ ਬਹੁਤ ਵੱਡਾ ਯਾਨੀ ਕਿ ਬਈ ਘਾਟਾ ਪਿਆ ਅਤੇ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹ ਭਾਈ ਸਾਹਿਬ ਹੁਣੀ ਮੈਂ ਨੱਬੇ ਦੇ ਵਿੱਚ ਗੁਰਦੁਆਰਾ ਗਰਨਾ ਸਾਹਿਬ ਕੀਰਤਨ ਦੀ ਸੇਵਾ ਉਦੋਂ ਸ਼ੁਰੂ ਕੀਤੀ, ਉਦੋਂ ਤੋਂ ਮੈਂ ਇਹਨਾਂ ਨੂੰ ਦੇਖਦਾ, ਬਹੁਤ ਵਧੀਆ ਸੋਹਣਾ ਕੀਰਤਨ ਕਰਦੇ ਸੀਗੇ ਅਤੇ ਬਹੁਤ ਮੈਨੂੰ ਬਹੁਤ ਪਿਆਰੇ ਲੱਗਦੇ ਸੀਗੇ। ਅਤੇ ਇਹਨਾਂ ਦਾ ਜਿਹੜਾ ਖਾਨਦਾਨ ਹੈ, ਜਿਹੜਾ ਭਾਈ ਸਾਹਿਬ ਦਿਲਬਾਗ ਸਿੰਘ ਜੀ, ਗੁਲਬਾਗ ਸਿੰਘ ਹੁਣੀ, ਉਹ ਵੀ ਬਹੁਤ ਯਾਨੀ ਕਿ ਉਹਨਾਂ ਤੋਂ ਬਹੁਤ ਗੁਣ ਹੈ ਕੀਰਤਨ ਦਾ। ਉਹਨਾਂ ਨੇ ਇਹਨਾਂ ਨੂੰ ਕੀਰਤਨ ਦਾ ਗੁਣ ਦਿੱਤਾ ਸੀਗਾ ਅਤੇ ਇਹ ਬਹੁਤ ਯਾਨੀ ਕਿ ਬਈ ਇਹਨਾਂ ਦਾ ਜਿਹੜਾ ਹੈਗਾ ਘਰਾਣਾ ਬਹੁਤ ਵੱਡਾ ਘਰਾਣਾ ਆ, ਜਿਹਦੇ ਨਾਲ ਕਈ ਬੱਚੇ ਇਹਨਾਂ ਤੋਂ ਆ ਕੇ ਸੰਗੀਤ ਦੀ ਪ੍ਰਾਪਤੀ ਕਰਦੇ ਸੀ, ਸੰਗੀਤ ਸਿੱਖਦੇ ਸੀਗੇ ਅਤੇ ਬਹੁਤ ਬੱਚੇ, ਕਈ ਬੱਚੇ ਇਹਨਾਂ ਨੂੰ ਯਾਦ ਕਰਦੇ ਸੀਗੇ। ਇਹ ਜਦੋਂ ਕਰੋਨਾ ਹੋਇਆ ਅਠਾਰਾਂ ਦੇ ਵਿੱਚ, ਇਹ Amrica ਗਏ। Amrica 'ਚ ਗਏ 'ਚ ਉਹਨਾਂ ਨੇ ਉੱਥੇ ਵੀ ਇਹਨਾਂ ਦੇ ਦੋ ਦੋ ਦੋਸਤ ਮਿੱਤਰ ਬਹੁਤ ਬਣੇ, ਜਿਨ੍ਹਾਂ ਨੇ ਕਿ ਬਈ ਇਹਨਾਂ ਨੂੰ ਬੜਾ ਪਿਆਰ ਦਿੱਤਾ, ਮਾਣ ਦਿੱਤਾ ਅਤੇ ਸਾਨੂੰ ਅਤੇ ਪੰਥ ਨੂੰ ਅਤੇ ਪਰਿਵਾਰ ਨੂੰ ਅਤੇ ਬੱਚਿਆਂ ਨੂੰ ਸਾਰਿਆਂ ਨੂੰ ਬਹੁਤ ਇਹਨਾਂ ਦਾ ਘਾਟਾ ਪਿਆ।
ਤੇ ਕੀ ਪੰਜਾਬ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਤੇ ਪੰਜਾਬ ਸਰਕਾਰ ਤੋਂ ਆਪਾਂ ਮੰਗ ਕਰਦੇ ਕਿ ਬਈ ਇਹਨਾਂ ਦੀ ਯਾਦ ਦੇ ਅੰਦਰ ਕੋਈ ਪਿੰਡ ਦੇ ਵਿੱਚ ਅਕੈਡਮੀ ਬਣਾਈ ਜਾਵੇ, ਤਾਂ ਕਿ ਇੱਥੇ ਜਿਹੜੇ ਬੱਚੇ ਸੰਗੀਤ ਸਿੱਖ ਕੇ ਅਤੇ ਗੁਰੂ ਦਾ ਜਸ ਗਾਇਨ ਕਰਨ। ਇਹ ਪੰਜਾਬ ਸਰਕਾਰ ਤੋਂ ਬੇਨਤੀ ਹੈ।